ਕੱਲ੍ਹ ਬਾਰਾਂ ਕੁ ਵਜੇ ਜਿੱਥੋਂ ਢਾਹ ਲੱਗੀ ਸੀ ਨਾ, ਉੱਥੋਂ ਢਾਹ ਤੇ ਅਜੇ ਉਸੇ ਤਰ੍ਹਾਂ ਤਕਰੀਬਨ, ਪਰ ਸਥਿਤੀ ਕੰਟਰੋਲ ਦੇ ਵਿੱਚ ਵਾ। ਮਤਲਬ ਰੁੱਖ ਕੁਛ ਪੁੱਟ ਪੱਟ ਕੇ ਵਿੱਚ ਜਿਹੜੇ ਆ ਉਹ ਨਾਲ ਨੱਥਾਂ ਪਾ ਕੇ ਬੱਧੇ ਹੋਏ ਆ, ਜਿਵੇਂ ਨਿੱਕੇ ਨਿੱਕੇ ਰੁੱਖ ਤੁਹਾਨੂੰ ਟਾਹਲੀ ਦੇ ਇੱਕ ਆਹ ਬੇਰੀ ਵਿੱਚ ਜਿਹੜੀ ਆ, ਆਹ ਵੱਡੀ ਬੇਰੀ ਜਿੱਥੇ ਘੁੰਮਣ ਘੇਰੀ ਪੈ ਰਹੀ ਆ, ਇੱਥੇ ਵੱਡੀ ਬੇਰੀ ਕੱਲ੍ਹ ਨੱਥ ਪਾ ਕੇ ਬੰਨ੍ਹ ਗਿਆ ਤੇ ਉਹ ਰਾਤ ਕਿਤੇ ਬਾਅਦ, ਮਤਲਬ ਬਾਰਾਂ ਵਜੇ ਤੋਂ ਬਾਅਦ ਕਿਤੇ ਡਿੱਗੀ ਆ। ਬਾਰਾਂ ਵਜੇ ਤੱਕ ਤੇ ਲੋਕ ਇੱਥੇ ਜਾਗਦੇ ਜੁਗਦੇ ਰਹੇ ਆ ਸੰਗਤ। ਤੇ ਪਾਣੀ ਦਾ ਵਹਾਅ ਅਜੇ ਪੂਰਾ ਤੇਜ਼ ਵਾ। ਪਾਣੀ ਵੱਲੋਂ ਕੋਈ ਆ ਤੁਹਾਡੇ ਸਾਹਮਣੇ ਜਿਹੜਾ ਵਾ, ਮਤਲਬ ਪੂਰੀ ਸਪੀਡ ਆ, ਪੂਰੀਆਂ ਘੁੰਮਣ ਘੇਰੀਆਂ ਪੈ ਰਹੀਆਂ ਵਾ ਅਜੇ। ਮਤਲਬ ਰਾਤ ਉਹ ਅਗਲੇ ਬੰਨੇ ਦੰਦਾ ਪੈ ਰਿਹਾ ਵਾ ਜਿੱਥੇ ਰੇਤਾ ਪੈ ਰਹੀ ਹੁਣ, ਉਹ ਉਹ ਥਾਂ ਤੇ ਰੇਤਾ ਪੈ ਰਹੀ ਆ, ਉਹ ਜਿਹੜਾ ਦਿਸਦਾ। ਤੇ ਪਾਣੀ ਦੀ ਆਵਾਜ਼ ਤੁਸੀਂ ਸੁਣ ਰਹੇ ਜੀ, ਪਾਣੀ ਦਾ ਵਹਾਅ ਪੂਰੀ ਪੂਰਾ ਤੇਜ਼ ਵਾ। ਮਤਲਬ ਕੱਲ੍ਹ ਨਾਲੋਂ ਅੱਧਾ ਕੁ ਫੁੱਟ ਪਾਣੀ ਲੱਥਾ ਵਾ। ਉਹ ਦਰਿਆ ਦੀ ਖਾਰ ਕਰਕੇ ਆ ਜਾਂ ਮਤਲਬ ਪਿੱਛੋਂ ਘਟਿਆ ਵਾ, ਉਹਦਾ ਕਰਕੇ ਥੋੜ੍ਹਾ ਜਿਹਾ ਫਰਕ। ਤੇ ਬਾਕੀ ਆ ਘੁੰਮਣ ਘੇਰੀ ਪੈ ਰਹੀ ਆ, ਪਰ ਸਥਿਤੀ ਕੰਟਰੋਲ ਦੇ ਵਿੱਚ ਵਾ। ਅਜੇ ਤਕਰੀਬਨ ਵੀਹ ਪੱਚੀ ਫੁੱਟ ਜਿਹੜਾ ਵਾ ਵੀ ਉਹ ਬੰਨ੍ਹ ਤੋਂ ਦੂਰ ਵਾ। ਸੋ ਬੰਨ੍ਹ ਦੇ ਲਾਗੇ ਜਦੋਂ ਢਾਹ ਗਈ, ਕੰਟਰੋਲ ਉਦੋਂ ਹੋਣਾ ਵਾ, ਪਹਿਲਾਂ ਕੰਟਰੋਲ ਵੀ ਨਹੀਂ ਕੀਤਾ ਜਾਣਾ ਕਿਉਂਕਿ ਕਰੇਟ ਲੱਗਦੇ ਨਹੀਂਗੇ। ਸੋ ਆਹ ਜਿਹੜਾ ਵਾ ਹਰੀਕੇ ਹੈੱਡ ਵਰਕਸ ਵੱਲੋਂ ਵਹਾ ਰਿਹਾ ਵਾ। ਉਹ ਪਾਰਲੇ ਬੰਨੇ ਜਿਹੜੀ ਰੇਤਾ ਸੁੱਟੀ ਸੀ, ਉਹਨੂੰ ਦੁਬਾਰਾ ਫੇਰ ਮਤਲਬ ਢਾਹ ਲਾਉਣੀ ਸ਼ੁਰੂ ਕਰਤੀ, ਉਹ ਰੇਤਾ ਵੀ ਖੁਰ ਕੇ ਵਿੱਚ ਆਉਣੀ ਸ਼ੁਰੂ ਹੋ ਗਈ ਹੈ। ਤੇ ਆਹ ਇੱਧਰ ਦਾ ਅਗਲਾ ਮੰਜ਼ਰ ਆ ਸਾਰਾ ਜਿਹੜਾ ਹੁਸੈਨੀ ਵਾਲੇ ਨੂੰ ਅੱਗੇ ਫਿਰੋਜ਼ਪੁਰ ਰਾਹੀਂ, ਮਤਲਬ ਹੁਸੈਨੀ ਵਾਲੇ ਰਾਹੀਂ ਫਾਜ਼ਿਲਕਾ ਨੂੰ ਜਾਂਦਾ ਵਾ। ਸੋ ਇਹ ਸਥਿਤੀਆਂ ਵਾ ਵੀ ਸਭਰਾ ਬੰਨ੍ਹ ਦੀਆਂ ਅੱਜ ਸੋਲਾਂ ਤਰੀਕ ਦੇ ਵਿੱਚ।